ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਚਬਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? Kabootar ਪੱਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ ਜੀ। ਤੇ ਬਾਕੀ ਜੀ ਇੱਧਰ ਗੱਡੀ ਤੇ ਕੱਪੜਾ ਲਿਆ ਪਿਆ ਹੈ, ਇਹ ਵੀ ਚੜਾਉਣੇ ਆ, ਕੱਪੜਾ ਕੁੱਪੜਾ ਪਾਉਣੇ ਗੱਡੀ ਤੇ, ਠੀਕ ਹੈ ਚੋਬਰੋ। ਤੇ ਅੱਜ ਫਿਰ ਬਲੌਗ ਦੀ ਕਰ ਦਈਏ ਸਟਾਰਟਿੰਗ। ਅੱਜ ਯਾਰ ਕੋਈ ਹੈ ਹੀ ਨਹੀਂ, ਮੂਡ ਜਿਹਾ ਹੈ ਨਹੀਂ ਸੀ ਬਲੌਗ ਸਟਾਰਟ ਕਰਨ ਨੂੰ, ਪਰ ਤਾਂ ਵੀ ਤੁਹਾਡੇ ਚੋਬਰ ਨੇ ਕਰਤਾ, ਕਿਉਂਕਿ ਅੱਜ ਕੋਈ ਟੌਪਿਕ ਹੀ ਹੈ ਨਹੀਂ ਬਲੌਗ ਦਾ। ਠੀਕ ਹੈ ਜੀ, ਟੌਪਿਕ ਦਾ ਕਿਉਂ, ਟੌਪਿਕ ਤਾਂ ਹੁਣੇ ਬਣਾ ਲਾਂਗੇ। ਬਾਕੀ ਜੇ ਇਧਰ ਕੁੱਕੜੀਆਂ ਨੇ ਆਪਣੀਆਂ ਆਂਡੇ ਵੀ ਦੇ ਦਿੱਤੇ ਆ, ਆਂਡੇ ਦੇਣ ਲੱਗ ਗਈਆਂ। ਠੀਕ ਹੈ ਚੋਬਰੋ। ਤੇ ਆ ਰਹੇ ਤਿੰਨ ਕੁੱਕੜ, ਇੱਕ ਕੁੱਕੜੀ ਆ। ਤੇ ਖੁੱਡੇ ਦਾ ਗੇਟ ਖੋਲੀਏ ਪਹਿਲਾਂ, ਚਾਬੀ ਲਿਆਣ ਕੇ। ਠੀਕ ਹੈ ਜੀ। ਲਓ ਜੀ, ਤੇ ਹੁਣ ਅਮਨੀਤ ਨੂੰ ਛੱਡਣ ਚੱਲੇ ਆ ਪਿੰਡ, ਤੇ ਪਿੰਡੋਂ ਆਣ ਕੇ Kabootar ਖੁੱਲੇ ਛੱਡਦੇ ਆ। ਲਓ ਜੀ, ਤੇ ਨੀਤ ਨੂੰ ਛੱਡ ਕੇ ਆ ਗਿਆ ਚੋਬਰ ਪੁੱਠਾ ਘਰੇ। ਤੇ ਚਲੋ ਆਹੀਂ ਚੱਲਦੇ, ਮੈਂ ਕਿਹਾ ਡੰਡੀ ਡੰਡੀ ਚੱਲ ਵੜੀਏ। ਤੇ ਬਾਕੀ ਹੁਣ ਜਾ ਕੇ Kabootar ਖੁੱਲੇ ਹੀ ਛੱਡਦੇ ਆ। ਠੀਕ ਹੈ ਚੋਬਰੋ, ਮਤਲਬ ਛੋਟੇ ਬੱਚੇ ਛਤਰੀਆਂ ਤੇ ਬੰਨ੍ਹਦੇ ਆ ਘਰੇ ਹੀ ਕਿਰਾਂ, ਮੁੜ ਕੇ ਯਾਰ ਗਿੱਝਦੇ ਨਹੀਂਗੇ। ਹੁਣ ਕਈ ਆ ਉਹ ਜਿਹੜੇ ਵੱਡੇ ਬੱਚੇ, ਉਹ ਗਿੱਝੇ ਨਹੀਂਗੇ। ਤੇ ਕਈਆਂ ਨੂੰ ਉਤਲੀ ਵੱਡੀ ਛਤਰੀ ਤੇ ਲਾ ਦਾਂਗੇ ਕੋਠੇ ਤੇ, ਤੇ ਦੂਜੇ ਜਿਹੜੇ ਛੋਟੇ ਚੀ ਦੋ ਬੱਚੇ ਛੋਟੇ ਆ, ਉਹਨਾਂ ਨੂੰ ਹੇਠਲੀ ਛਤਰੀ ਤੇ ਲਾ ਦਾਂਗੇ। ਤੇ ਰਾਤ ਇੱਕ ਛੋਟੇ ਬੱਚੇ ਨੂੰ ਯਾਰ ਕਬੂਤਰੀ ਨੇ ਖੁਰਾਕ ਨਹੀਂ, ਮਤਲਬ ਖਾਣਾ ਨਹੀਂ ਖਵਾਇਆ, ਦਾਣੇ ਨਹੀਂ, ਚੋਗਾ ਨਹੀਂ ਦਿੱਤਾ, ਕਿਉਂਕਿ ਉਹ ਬੱਚਾ ਥੱਲੇ ਆਣ ਕੇ ਡਿੱਗ ਗਿਆ ਸੀ। ਤੇ ਉਹ ਵੀ ਤੁਹਾਨੂੰ ਜਾ ਕੇ ਉਹਦੀ ਵਿਖਾਉਣੇ ਕਿਵੇਂ ਦੀ ਰਿਪੋਰਟ ਹੈ। ਇੱਕ ਨਾ ਘਰੇ ਪਹੁੰਚ ਜਾਈਏ, ਕਿਉਂਕਿ ਫਿਰ ਉੱਥੇ ਜਾ ਕੇ ਤੁਹਾਨੂੰ ਸਹੀ ਓਕੇ ਰਿਪੋਰਟ ਦੇਵਾਂਗੇ। ਹਾਂਜੀ ਬਾਈ, ਤੇ ਹੁਣ ਛਤਰੀ ਆਪਾਂ ਦੂਜੇ ਬਾਂਸ ਤੋਂ ਲਾ ਲਈ ਤੇ ਇੱਕ ਛੋਟਾ ਬਾਂਸ ਹੋਰ ਲਾਤਾ ਆਪਾਂ ਰਿਆ। ਤੇ ਹੁਣ Kabootar ਬੰਨ੍ਹਦੇ ਆ ਯਾਰ, ਛੋਟੇ ਬੱਚੇ ਲਾਉਣੇ ਆ ਇਹਦੇ ਤੇ। ਠੀਕ ਹੈ ਚਬਰੋ, ਛੋਟੇ ਬੱਚੇ ਬਾਹਰ ਕੱਢਦੇ ਆ ਖੁੱਡੇ ਚੋਂ ਅੱਜ। ਹਾਂਜੀ ਬਾਈ, ਤੇ ਦੋ ਬੱਚੇ ਹੋਰ ਬਾਹਰ ਕੱਢਤੇ ਜੀ, ਇਹਨਾਂ ਨੂੰ ਵੀ ਲਾਉਣੇ ਆ ਛਤਰੀ ਤੇ। ਨਵੇਂ ਬੱਚੇ ਆ ਜਿਹੜੇ ਮਤਲਬ ਚਿੱਟੀਆਂ ਅੱਖਾਂ ਵਾਲਾ Kabootar ਤੇ ਖੱਟੀਆਂ ਅੱਖਾਂ ਵਾਲੀ ਕਬੂਤਰੀ ਦੇ ਆ। ਠੀਕ ਹੈ ਚਬਰੋ, ਤੇ ਲਾਲ ਚੀਨੇ ਨਿਕਲੇ ਆ ਚਿੱਟੀਆਂ ਅੱਖਾਂ ਦੇ। ਠੀਕ ਹੈ ਚੋਬਰੋ, ਇਹਨਾਂ ਨੂੰ ਛਤਰੀ ਤੇ ਬੰਨ੍ਹ ਦਈਏ, ਲਾ ਦਈਏ, ਮਤਲਬ ਬੰਨ੍ਹ ਦਈਏ ਕੀ, ਤੇ ਨਾਲ ਇੱਕ ਅੱਧਾ Kabootar ਹੋਰ ਛੱਡ ਦਾਂਗੇ। ਛਤਰੀ ਆਪਾਂ ਉੱਚੀ, ਥੋੜੀ ਜਿਹੀ ਉੱਚੀ ਲਾਈ ਆ। ਇੱਕ ਮਿੰਟ, ਮੇਰੇ ਯਾਰ ਹਿਸਾਬ ਨਾਲ ਛਤਰੀ ਤੇ ਵਾਂਸ ਪੈਣਾ ਹੀ ਨਹੀਂ ਪੋਲ 'ਚ। ਇੱਕ ਮਿੰਟ ਬਾਈ ਯਾਰ, ਬੱਚੇ ਨਾ ਡਿੱਗ ਪੈਣ, ਮੈਂ ਛਤਰੀ ਲਾ। ਹਾਂਜੀ ਬਾਈ, ਤੇ ਆਹ ਕਬੂਤਰੀ ਯਾਰ ਛਤਰੀ ਤੇ ਨਹੀਂ ਲੱਗੀ ਵੀ, ਤੇ ਮਤਲਬ ਕੱਟ ਨਾਲੇ ਅੱਖਾਂ ਉੱਖਾਂ ਚੈੱਕ ਕਰ ਲਓ। ਤੇ ਯਾਰ ਮੈਂ ਛਤਰੀ ਤੇ ਨਾਲ ਦਾ Kabootar ਬੰਨਿਆ, ਇਹ ਕੁੜੀ ਵੀ ਤਾਂ ਵੀ ਨਹੀਂ ਖੜੀ, ਕਦੇ ਉੱਥੇ ਬਹਿ ਜਾ ਉੱਠ ਕੇ ਕੱਟ ਆ, ਕਦੇ ਨਿੰਮ ਤੇ, ਕਦੇ ਉੱਥੇ ਨਹਾਉਣ ਘਰ ਤੇ, ਕਦੇ ਕਿੱਥੇ ਤੇ ਕਦੇ ਕਿੱਥੇ। ਠੀਕ ਹੈ ਜੀ, ਮਸਾਂ ਫੜ ਕੇ ਲਿਆਂਦੀ ਆ। ਤੇ ਹੁਣ ਇਹਨੂੰ ਰੱਸੀ ਨਾਲ ਬੰਨ੍ਹ ਕੇ ਇੱਕ ਮੈਂ ਇਹਦੇ ਤੇ ਬੰਨ੍ਹਦਾ ਛਤਰੀ ਤੇ। ਠੀਕ ਹੈ ਚੋਪਰੋ। ਹਾਂਜੀ ਬਾਈ, ਤੇ ਇੱਕ Kabootar, ਮਤਲਬ Kabootar ਬੰਨ੍ਹਤੇ ਛਤਰੀ ਤੇ, ਤੇ ਹੁਣ ਇੱਕ Kabootar ਆ ਫਿਰ ਤੜਫੜ ਜੀ ਕਰ ਪਿਆ, ਹੁਣ ਦੁਬਾਰਾ ਫਿਰ ਉੱਡ ਪਿਆ। ਹੈਂ, ਆ ਕੀ ਓਏ? ਰਾਤ ਮੈਂ ਦਾਣੇ ਬਾਹਰ ਹੀ ਭੁੱਲ ਗਿਆ ਅੱਧੇ।
ਖੁੱਡੇ ਦੇ ਉੱਤੇ ਰੱਖੇ ਪਏ। ਹੁਣ ਵੇਖੇ ਆ ਮੈਂ ਤਾਂ Kabootar ਖਾਈ ਜਾਂਦਾ ਉੱਡ ਕੇ ਉੱਥੋਂ ਆਣ ਕੇ ਛਤਰੀ ਤੇ। ਚਲੋ ਖਾ ਲੈਣ ਦੋ, ਨਾਲੇ ਹੁਣ ਇਹਨੂੰ ਛਤਰੀ ਤੇ ਬਿਠਾ ਦਈਏ ਦੁਬਾਰਾ ਫਿਰ ਲਾਲ ਗੋਲਾ ਆਪਣਾ। ਲਓ ਜੀ, Kabootar ਆਪਾਂ ਛਤਰੀ ਤੇ ਲਾਏ ਵੇ ਸੀ। ਇਧਰੋਂ ਯਾਰ ਨਾ ਮੈਂ ਬਾਂਸ ਲੈਣ ਆਇਆ ਸੀਗਾ ਖੁੱਡੇ ਚਲਾਉਣ ਨੂੰ, ਕਬੂਤਰਾਂ ਵਾਲੇ ਖੁੱਡੇ ਚਲਾਉਣ ਨੂੰ, ਠੀਕ ਹੈ ਚੁੱਪ ਰਹੋ, ਕਿਉਂਕਿ ਉਹ Kabootar ਉੱਤੇ ਬਹਿ ਜਾ ਕਰਨਗੇ, ਥੱਲੇ ਠੰਡੀ ਥਾਂ। ਤੇ ਨਾਲੇ ਕੱਲ ਤੱਕ ਆਪਾਂ ਉਹਦੇ 'ਚ ਖੱਟਾ ਬਲਬ ਵੀ ਲਾ ਦਾਂਗੇ, ਠੀਕ ਹੈ ਚੁੱਪ ਰਹੋ, ਕੱਲ ਜਾਂ ਪਰਸੋਂ ਤੱਕ, ਠੀਕ ਹੈ ਜੀ। ਤੇ ਬਾਕੀ ਇੱਧਰ ਆਪਣੀ ਬੱਕਰੀ, ਕਿਹੜਾ ਵਾਂਸ ਕੱਢੀ ਜਾਂਦੇ ਚ, ਆਹ ਆਈ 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 ਯੈਸ ਯੋ ਵਾਲਾ, ਠੀਕ ਹੈ ਜੀ। ਉਹ ਯਾਰ ਮੈਂ ਪਹਿਲਾਂ ਜਿਹੜਾ ਕੱਢਿਆ ਸੀ ਖੁੱਡੇ ਚੋਂ, ਉਹ ਮੈਂ ਛਤਰੀ ਤੇ ਲਾਤਾ। ਉਹ ਤੁਹਾਨੂੰ ਪਤਾ ਪਸ਼ੂ ਪਸ਼ੂ ਆ ਜਾਂਦੇ ਖੇਤ 'ਚ, ਉਹ ਭੈਣ ਜਿਹੜਾ ਸੂਤਰ ਆਉਂਦਾ ਉਹ ਹੀ ਚੱਕ ਕੇ ਭੱਜ ਕੇ ਲੈ ਜਾਂਦਾ, ਕੁੜੀ ਵਾਲੇ ਕੱਢਦਾ ਹੀ ਨਹੀਂ, ਲੱਭਦਾ ਹੀ ਨਹੀਂ ਹੁਣ। ਤੇ ਇੱਕ Kabootar ਆਪਣਾ ਯਾਰ ਬੱਚਾ ਜਿਹਾ ਬਾਹਰ ਤੁਰਿਆ ਫਿਰਦਾ, ਉਹ ਆ ਰਿਹਾ। ਤੇ ਇੱਕ Kabootar ਉਹ ਜਿਹੜਾ ਆਪਣਾ ਰੋਲ ਹੋਇਆ ਫਿਰਦਾ ਉਹ ਬੈਠਾ, ਠੀਕ ਹੈ ਜੀ। ਤੇ ਇੱਕ ਨਾ ਆ ਲਈਏ ਕੱਢ ਕੇ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਹਾਂਜੀ ਚੁੱਪ ਆ ਲਾਵਾਂਗੇ ਆਪਾਂ ਖੁੱਡੇ ਦੇ ਵਿੱਚ ਜੀ, ਤੇ ਲੈ ਚਲੀਏ ਖੁੱਡੇ 'ਚ। ਵੀਡੀਓ ਤਾਂ ਪੂਰੀ ਨਹੀਂ ਹੁੰਦੀ ਡਾਂਗ ਇਹ, ਤੇ ਚੱਲਦੇ ਹਾਂ ਖੁੱਡੇ ਚ ਲਾ ਦਈਏ। ਲਓ ਜੀ, ਆਹ ਲਾ ਦਈਏ ਖੁੱਡੇ 'ਚ ਕਿਰਾਂ ਟੇਢਾ ਕਰਕੇ ਫਿਰ ਕਰਦੇ ਹਾਂ। ਲਓ ਜੀ, ਤੇ ਆਹ ਲਾਤਾ ਆਪਾਂ ਖੁੱਡੇ 'ਚ ਵਾਂਸ, ਠੀਕ ਹੈ ਚੁੱਪ। ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਤੇ Kabootar ਆਪੇ ਉੱਤੇ ਆਣ ਕੇ ਬਹਿ ਬੂ ਜਾਣਗੇ, ਠੀਕ ਹੈ ਜੀ। ਤੇ ਮੈਨੂੰ ਉਧਰ ਬੱਚੇ ਨਹੀਂ ਨਿਕਲੇ ਹਜੇ, ਤੇ ਇੱਧਰ ਬੱਚੇ ਲੱਗੇ ਹੋਏ ਆ ਛਤਰੀਆਂ ਤੇ, ਇੱਕ ਉੱਤੇ ਛਤਰੀ ਤੇ Kabootar ਲੱਗੇ ਆ, ਤੇ ਇੱਕੋ ਬੱਚਾ ਜਿਹਾ ਉੱਡਦਾ ਫਿਰਦਾ, ਉਹਨੂੰ ਵੀ ਬਿਠਾ ਲਿਆ ਆਉਂਦਾ ਜਿਹੜਾ। ਤੇ ਇੱਕ ਉਹ ਵੱਡਾ ਬੱਚਾ Kabootar ਰੱਤਾ ਜਿਹਾ, ਉਹ ਸਾਲਾ ਛਤਰੀ ਤੋਂ ਉੱਡ ਕੇ ਫਿਰ ਥੱਲੇ ਆ ਗਿਆ, ਤੇ ਕੋਈ ਨਹੀਂ, ਇਹਨੂੰ ਥੱਲੇ ਹੀ ਫਿਰਦਾ ਰਹਿਣ ਦੇ। ਹਾਂਜੀ ਬਈ, ਤੇ ਹੁਣ ਬੱਚੇ ਅੰਦਰ ਕਰ ਦਈਏ ਜੀ, ਹਨੇਰਾ ਹੋ ਗਿਆ। ਇੱਕ ਮਿੰਟ, ਖੁੱਡੇ ਦਾ ਗੇਟ ਖੋਲ ਦਈਏ, ਛਤਰੀ ਨੂੰ ਰੱਖ ਦਈਏ ਇੱਥੇ। ਇੱਕ ਮਿੰਟ ਚੋਬਰੋ, ਬੈਠੋ ਤੁਸੀਂ ਇੱਥੇ। ਲਓ ਜੀ, ਖੋਲਤਾ ਖੁੱਡੇ ਦਾ ਗੇਟ, ਤੇ ਕਬੂਤਰਾਂ ਨੂੰ ਐ ਹੋ ਗਿਆ ਵੀ ਸਾਨੂੰ ਦਾਣੇ ਪਾਉਂਦਾ, ਪਾ ਦਿੰਦੇ ਆ, ਕੋਈ ਚੱਕਰ ਨਹੀਂ। ਪੁੱਤ ਚੱਲ ਅੰਦਰ, ਸਿਆਣਾ ਪੁੱਤ, ਚੱਲ ਚੱਲ ਭੱਜ, ਤੂੰ ਵੀ ਭੱਜ ਜਾ ਸ਼ੇਰ ਬੱਗਿਆ। ਜਾਓ ਜੀ, ਹੁਣ ਇਹ ਆਪੇ ਆਪਦੇ ਆਲਣੇ ਜਾ ਵੜਨਗੇ, ਤੇ ਆਪਾਂ ਉੱਤੇ ਜਿਹੜੇ Kabootar ਆਣ ਕੇ ਬੈਠੇ ਉਹਨਾਂ ਨੂੰ ਵੀ ਲਾ ਲਈਏ, ਠੀਕ ਹੈ ਜੀ। ਲਓ ਜੀ, ਤੇ ਹੁਣ ਹੋ ਗਿਆ ਹਨੇਰਾ, ਤੇ Kabootar ਆਪਣਾ ਇੱਕ ਬੱਚਾ ਜਿਹਾ ਬਹਿ ਗਿਆ ਆਣ ਕੇ, ਤੇ ਹੁਣ ਮੈਂ ਛਤਰੀ ਕੋਲੇ ਲਾ ਕੇ ਤੇ ਬੱਚਾ ਜਿਹਾ ਲਾ ਲਾਂ ਤੇ ਇਹਨੂੰ ਖੁੱਡੇ 'ਚ ਤਾੜਦਾ, ਠੀਕ ਹੈ। ਚੁੱਪ ਆ ਬੈਠਾ ਆਣ ਕੇ ਹਨੇਰੇ 'ਚ ਆ ਰਿਹਾ, ਠੀਕ ਹੈ ਜੀ। ਤੇ ਇਹਨੂੰ ਲਾ ਕੇ ਮੈਂ ਖੁੱਡੇ 'ਚ ਤਾੜਦਾ, ਛਤਰੀ ਉਹ ਲੱਗੀ ਪਈ ਆਪਣੀ। ਲਓ ਜੀ, ਕਬੂਤਰਾਂ ਨੂੰ ਦਾਣੇ ਦੂਣੇ ਪਾਤੇ ਆਪਾਂ ਤੇ ਪਾਣੀ ਵੀ ਰੱਖ ਦਿੱਤਾ ਹੈ, ਤੇ ਕਬੂਤਰਾਂ ਨੂੰ ਛਤਰੀ ਤੇ ਲਾ ਕੇ ਖੁੱਡੇ 'ਚ ਵੀ ਤਾੜ ਦਿੱਤਾ ਜੀ। ਤੇ ਬੱਚਿਆਂ ਨੂੰ ਕਬੂਤਰੀ ਚੋਗਾ ਦੇ ਦੇ ਤੇ ਬਾਹਲੀ ਵਧੀਆ ਗੱਲ ਹੈ, ਮੇਰੇ ਖਿਆਲ 'ਚ ਦੇ ਹੀ ਦਊਗੀ ਉਹ ਜਿਹੜੀ ਉਹ ਜਾਂਦਾ ਬੱਚੇ ਕੋਲੇ। ਫਿਰ ਕੱਲ੍ਹ ਇਹਨੇ ਚੋਗਾ ਨਹੀਂ ਦਿੱਤਾ ਸੀ, ਤੜਕੇ ਦਿੱਤਾ ਮੇਰੇ। ਉਹ ਵੇਖੋ ਯਾਰ, ਚੋਗਾ ਪਤਾ ਨਹੀਂ ਕਿਉਂ ਨਹੀਂ ਦਿੰਦੀ, ਐਂ ਕੀ ਚੱਕਰ ਹੈ? ਉਹ ਲੱਗ ਗਈ ਦਿਨ ਕਿ ਨਹੀਂ ਦਿੰਦੀ ਇਹ, ਪਤਾ ਨਹੀਂ ਕੀ ਚੱਕਰ ਹੈ, ਕਮੈਂਟ ਕਰਕੇ ਦੱਸਿਓ। ਨਾ ਹੀ Kabootar ਚੋਗਾ ਦਿੰਦਾ, ਕਬੂਤਰਾਂ ਦਾ ਕਿੱਥੇ ਫਿਰਦਾ Kabootar ਆ ਫਿਰਦਾ ਹੀ ਆ ਰਿਹਾ। ਕਬੂਤਰੀ ਥੱਲੇ ਉਤਰ ਨਹੀਂ ਲੱਗ ਗਈ ਦੇਣ, ਸ਼ੁਕਰ ਹੈ। ਹੁਣ ਇੱਕ ਰਹਿ ਜੂਗਾ। ਭਾਜਾ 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 ਭਾਜਾ, ਮੈਨੂੰ ਆਉਣਾ ਬੂ, ਭਾਜਾ ਭਾਜਾ, ਮਾਰ ਛਾਲ ਮਾਰ ਛਾਲ ਮਾਰ ਛਾਲ ਕਰਮਾਂ ਵਾਲਿਆ, ਜਾ ਜਾ, ਲੈ ਲੈ, ਹੁਣ ਦੂਜੇ ਨੂੰ ਵੀ ਦੇ ਚੋਗਾ। ਆ ਭੈਣ ਦਾ ਯਾਰ ਅੱਡੀ ਬੰਦਾ ਬੌਸ।